ਅਰਦਾਸ ਦਿਲ ਦੀ ਆਵਾਜ਼ ਜੋ ਕਿ ਪਰਮਾਤਮਾ ਤੱਕ ਪਹੁੰਚਦੀ ਆ। ਇੱਥੋਂ ਤੱਕ ਕਿ ਸਾਡੇ ਅੱਥਰੂ ਵੀ ਕਈ ਵਾਰ ਅਰਦਾਸ ਦਾ ਕੰਮ ਕਰਦੇ ਨੇ। ਬਿਨਾਂ ਕੁਛ ਦੱਸਿਆਂ, ਬਿਨਾਂ ਕੁਛ ਕਿਹਾਂ ਸਾਡੇ ਹਿਰਦੇ ਵਿੱਚੋਂ ਜੋ ਜੋ ਵੀ ਭਾਵਨਾਵਾਂ ਹੁੰਦੀਆਂ ਨੇ, ਉਹ ਕਈ ਵਾਰ ਅਰਦਾਸ ਦਾ ਰੂਪ ਧਾਰਨ ਕਰਦੀਆਂ ਨੇ। ਜਦੋਂ ਇਕਾਂਤ ਵਿੱਚ ਅਸੀਂ ਪਰਮਾਤਮਾ ਅੱਗੇ ਜਾਂ ਜਿਸ ਵੀ ਰੱਬ ਤੇ ਸਾਨੂੰ ਵਿਸ਼ਵਾਸ ਆ, ਉਸ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਵਿਸ਼ਾ ਅਰਦਾਸ ਆ, ਅਰਦਾਸ ਕਰਨ ਦਾ ਢੰਗ, ਅਰਦਾਸ ਕਰਨ ਦੇ ਤਰੀਕੇ। ਮੈਂ ਇੱਕ ਕਿਤਾਬ ਪੜ੍ਹੀ ਆ ਜਿਸ ਦਾ ਨਾਮ ਆ ਅਰਦਾਸ ਕਰਨ ਦੀਆਂ ਜੁਗਤੀਆਂ। ਇਸ ਵਿੱਚ ਭਾਈ ਗੁਰਇਕਬਾਲ ਸਿੰਘ ਜੀ ਨੇ ਅਰਦਾਸ ਕਰਨ ਦੀਆਂ 13 ਜੁਗਤੀਆਂ ਦੱਸੀਆਂ ਨੇ ਕਿ ਕਿਸ ਤਰੀਕਿਆਂ ਨਾਲ ਅਸੀਂ ਅਰਦਾਸ ਕਰਾਂਗੇ। ਜਿਹੜੇ ਇਹਦੇ ਵਿੱਚ ਢੰਗ ਦੱਸੇ ਨੇ, ਉਹਨਾਂ ਨਾਲ ਸਾਡੀ ਅਰਦਾਸ ਜਿਹੜੀ ਉਹ ਪਰਮਾਤਮਾ ਦੇ ਦਰ ਵਿੱਚ ਬਹੁਤ ਜਲਦੀ ਪ੍ਰਵਾਨ ਹੋ ਜਾਂਦੀ ਆ। ਕਿਉਂਕਿ ਕਈ ਵਾਰੀ ਅਸੀਂ ਅਣਜਾਣ ਹੁੰਦੇ ਹਾਂ, ਸਾਨੂੰ ਪਤਾ ਨਹੀਂ ਹੁੰਦਾ ਸਾਡੇ ਮਤਲਬ ਵਿੱਚ ਕੀ ਕਮੀਆਂ ਨੇ। ਇਸ ਵਿੱਚ ਸਾਰੇ ਤਰੀਕੇ ਦੱਸੇ ਨੇ ਕਿ ਕਿਸ ਢੰਗ ਨਾਲ, ਕਿਸ ਤਰੀਕੇ ਨਾਲ ਅਸੀਂ ਅਰਦਾਸ ਕਰ ਸਕਦੇ ਹਾਂ। ਵੈਸੇ ਤਾਂ ਪਰਮਾਤਮਾ ਅੱਗੇ ਸੱਚੇ ਦਿਲੋਂ ਤੇ ਸੱਚੇ ਦਿਲ ਤੋਂ ਅਰਦਾਸ ਕੀਤੀ ਜਿਹੜੀ ਆ ਉਹ ਪ੍ਰਵਾਨ ਹੁੰਦੀ ਹੀ ਹੁੰਦੀ ਆ, ਜਾਂ ਕਈ ਵਾਰੀ ਅਸੀਂ ਸੁਣਦੇ ਵੀ ਹਾਂ ਆਪਣੇ ਗੁਰਸਿੱਖਾਂ ਕੋਲੋਂ ਕਿ ਅਰਦਾਸ ਕਦੀ ਵੀ ਬਿਰਥਾ ਨਹੀਂ ਜਾਂਦੀ। ਪਰ ਜੇਕਰ ਤੁਹਾਨੂੰ ਲੱਗਦਾ ਆ ਕਿ ਕਈ ਵਾਰ ਤੁਹਾਡੀ ਅਰਦਾਸ ਨਹੀਂ ਪ੍ਰਵਾਨ ਹੋ ਰਹੀ ਜਾਂ ਕੋਈ ਕੰਮ, ਕਿਸੇ ਕੰਮ ਵਾਸਤੇ, ਕਿਸੇ ਮਨੋਕਾਮਨਾ ਵਾਸਤੇ ਤੁਸੀਂ ਅਰਦਾਸ ਬੇਨਤੀ ਕਰ ਰਹੇ ਹੋ, ਤੁਹਾਡੀ ਅਰਦਾਸ ਨਹੀਂ ਪੂਰੀ ਹੋ ਰਹੀ, ਤੇ ਤੁਸੀਂ ਇਸ ਤਰੀਕੇ ਨਾਲ ਅਰਦਾਸ ਕਰੋਗੇ ਤਾਂ ਤੁਹਾਡੀ ਅਰਦਾਸ ਪ੍ਰਵਾਨ ਹੋਵੇਗੀ ਹੀ ਹੋਵੇਗੀ। ਅਰਦਾਸ ਇੱਕ ਅੱਗੇ ਹੋਵੇ। ਅਰਦਾਸ ਕਰਨ ਦੀ ਪਹਿਲੀ ਜੁਗਤੀ, ਅਰਦਾਸ ਇੱਕ ਅੱਗੇ ਹੋਵੇ। ਭਾਵ ਕਿ ਅਰਦਾਸ ਜਿਹੜੀ ਆ ਉਹ ਕਿਸੇ ਇੱਕ ਰੂਪ ਪਰਮਾਤਮਾ ਦੇ ਅੱਗੇ ਹੋਵੇ, ਜਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੋਵੇ ਜਾਂ ਫਿਰ ਜਿਸ ਵੀ ਗੁਰੂ ਨੂੰ ਤੁਸੀਂ ਜਾਣਦੇ ਹੋ ਸਿਰਫ ਉਸ ਅੱਗੇ ਹੋਵੇ। ਕਈ ਵਾਰੀ ਅਸੀਂ ਇੱਦਾਂ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਵੀ ਅਰਦਾਸ ਕਰਵਾ ਲੈਂਦੇ ਹਾਂ ਤੇ ਕਈ ਕਈ ਥਾਵਾਂ ਤੇ ਹੋਰ ਪੀਰਾਂ ਫਕੀਰਾਂ ਦੀਆਂ ਜਗ੍ਹਾ ਤੇ ਜਾਂ ਮੰਦਰਾਂ 'ਚ ਵੀ ਅਰਦਾਸ ਕਰਵਾਉਂਦੇ ਹਾਂ ਕਿ ਸਾਡੀ ਅਰਦਾਸ ਜਿਹੜੀ ਉਹ ਪ੍ਰਵਾਨ ਹੋ ਜਾਵੇ। ਇਸ ਤਰੀਕੇ ਨਾਲ ਜਿਹੜੀ ਉਹ ਤੁਹਾਡੀ ਅਰਦਾਸ ਜਿਹੜੀ ਪ੍ਰਵਾਨ ਹੋਣ ਤੇ ਟਾਈਮ ਵੀ ਲੱਗ ਸਕਦਾ ਹੈ, ਹੋ ਸਕਦਾ ਪ੍ਰਵਾਨ ਵੀ ਨਾ ਹੋਵੇ। ਇਸ ਕਰਕੇ ਪਹਿਲੀ ਜੁਗਤੀ ਆ ਕਿ ਪਰਮਾਤਮਾ ਅੱਗੇ ਅਰਦਾਸ ਜੇ ਕਰਨੀ ਆ ਤਾਂ ਤੁਸੀਂ ਇੱਕ ਰੂਪ ਪਰਮਾਤਮਾ ਅੱਗੇ ਕਰੋ, ਜਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕਰੋ ਜਾਂ ਫਿਰ ਤੁਸੀਂ ਜਿਸ ਵੀ ਹੋਰ ਪਰਮਾਤਮਾ ਰੂਪ ਤੇ ਤੁਹਾਨੂੰ ਵਿਸ਼ਵਾਸ ਆ ਉਸ ਅੱਗੇ ਕਰੋ। ਦੂਸਰੀ ਜੁਗਤੀ ਆ, ਜਿਸ ਪਿਆਰੇ ਗੁਰੂ ਨਾਨਕ ਮਹਾਰਾਜ ਅੱਗੇ ਅਰਦਾਸ ਕਰ ਰਹੇ ਹੋ ਉਹਨਾਂ ਦੀ ਸਮਰੱਥਾ ਤੇ ਪੂਰਨ ਵਿਸ਼ਵਾਸ ਹੋਵੇ। ਜੇਕਰ ਤੁਹਾਨੂੰ ਵਿਸ਼ਵਾਸ ਹੀ ਨਾ ਹੋਵੇਗਾ, ਤੁਹਾਡਾ ਮਨ ਜਿਹੜਾ ਵਾ ਡੋਲਦਾ ਹੋਵੇਗਾ ਕਿ ਪਤਾ ਨਹੀਂ ਇਹ ਕੰਮ ਹੋਵੇਗਾ ਕਿ ਨਹੀਂ ਹੋਵੇਗਾ, ਤੁਸੀਂ ਅਰਦਾਸ ਵੀ ਕਰ ਰਹੇ ਹੋ ਪਰ ਫਿਰ ਵੀ ਤੁਸੀਂ ਜਿਹੜਾ ਵਾ ਪਰਮਾਤਮਾ ਤੇ ਪੂਰਾ ਪੂਰਨ ਵਿਸ਼ਵਾਸ ਨਹੀਂ ਰੱਖ ਰਹੇ, ਤਾਂ ਤੁਹਾਡੀ ਅਰਦਾਸ ਜਿਹੜੀ ਉਹ ਪੂਰੀ ਹੋਣ ਤੇ ਟਾਈਮ ਲੱਗ ਸਕਦਾ ਆ ਜਾਂ ਫਿਰ ਨਹੀਂ ਵੀ ਹੋ ਸਕਦੀ। ਜੇ ਤੁਸੀਂ ਪਰਮਾਤਮਾ ਤੇ ਪੂਰਾ ਭਰੋਸਾ ਰੱਖੋਗੇ, ਪੂਰਾ ਕਹੋਗੇ ਕਿ ਹਾਂ ਇਹ ਕੰਮ ਮੇਰੇ ਪਰਮਾਤਮਾ ਨੇ ਇਹ ਕੰਮ ਕਰਨਾ ਹੀ ਕਰਨਾ ਆ, ਉਹ ਮੇਰੀ ਅਰਦਾਸ ਜਿਹੜੀ ਆ ਪੂਰੀ ਕਰੇਗਾ, ਮੈਨੂੰ ਪਤਾ ਆ ਉਹ ਮੇਰੀ ਅਰਦਾਸ ਹੀ ਪੂਰੀ ਕਰੂਗਾ। ਪੂਰਾ ਵਿਸ਼ਵਾਸ, ਤੁਹਾਡੇ ਮਨ ਨੂੰ ਪੂਰਾ ਵਿਸ਼ਵਾਸ ਹੋਣਾ ਚਾਹੀਦਾ, ਤੁਹਾਡੇ ਬੋਲਾਂ 'ਚ ਹੀ ਨਹੀਂ, ਤੁਹਾਡੇ ਅੰਦਰ ਵੀ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਆ। ਤੁਹਾਨੂੰ ਉਸ ਪਰਮਾਤਮਾ ਦੀ ਸਮਰੱਥਾ ਤੇ ਪੂਰਨ ਵਿਸ਼ਵਾਸ ਹੋਣਾ ਚਾਹੀਦਾ ਹੈ, ਫਿਰ ਤੁਹਾਡੀ ਅਰਦਾਸ ਜਿਹੜੀ ਆ ਉਹ ਪ੍ਰਵਾਨ ਹੋ ਜਾਵੇਗੀ। ਅਰਦਾਸ ਕਰਨ ਦੀ ਤੀਜੀ ਜੁਗਤੀ, ਅਰਦਾਸ ਕਰਨ ਤੋਂ ਪਹਿਲਾਂ ਤੁਹਾਡਾ ਕੁਛ ਨੇਮ ਹੋਣਾ ਵੀ ਜ਼ਰੂਰੀ ਆ। ਭਾਵ ਕਿ ਤੁਸੀਂ ਅਰਦਾਸ ਕਰਨ ਤੋਂ ਪਹਿਲਾਂ ਪਾਠ ਕਰ ਸਕਦੇ ਹੋ, ਵੱਧ ਤੋਂ ਵੱਧ ਪਾਠ ਕਰ ਸਕਦੇ ਹੋ। ਜੋ ਵੀ ਪਾਠ ਕਰਨਾ ਚਾਹੁੰਦੇ ਹੋ ਤੁਸੀਂ, ਜਪਜੀ ਸਾਹਿਬ, ਸੁਖਮਨੀ ਸਾਹਿਬ, ਕੁਛ ਮਹੀਨੇ ਜਾਂ ਕੁਛ ਦਿਨ ਪਹਿਲਾਂ ਉਸ ਦੀ ਸ਼ੁਰੂਆਤ ਕਰੋ। ਤੁਸੀਂ ਆਪਣੇ ਮਨ 'ਚ ਧਾਰੋ ਕਿ ਮੈਂ ਇੰਨੇ ਦਿਨ ਮਤਲਬ ਕਿ ਪਾਠ ਕਰਨਾ ਆ, ਤੇ ਫਿਰ ਅਰਦਾਸ ਬੇਨਤੀ ਕਰੋ। ਆਪਣੇ ਮਨ 'ਚ ਮਨੋਕਾਮਨਾ, ਮਨੋਭਾਵਨਾ ਰੱਖੋ ਕਿ ਮੈਂ ਇੰਨੇ ਦਿਨ ਪਾਠ ਕਰਾਂਗੀ ਸੁਖਮਨੀ ਸਾਹਿਬ ਦੇ, ਜਪਜੀ ਸਾਹਿਬ ਦੇ, ਫਿਰ ਅਰਦਾਸ ਕਰਿਓ। ਫਿਰ ਦੇਖਿਓ ਤੁਹਾਡੀ ਅਰਦਾਸ ਪੂਰੀ ਹੋਵੇਗੀ ਹੀ ਹੋਵੇਗੀ। ਅਰਦਾਸ ਕਰਨ ਤੋਂ ਪਹਿਲਾਂ ਨੇਮ ਹੋਣਾ ਜ਼ਰੂਰੀ ਆ। ਚੌਥੀ ਜੁਗਤੀ, ਅਰਦਾਸ ਖਾਲੀ ਹੱਥ ਕਦੀ ਵੀ ਨਾ ਕਰੋ। ਕਹਿਣ ਤੋਂ ਭਾਵ ਕਿ ਜੇਕਰ ਤੁਸੀਂ ਅਰਦਾਸ ਕਰ ਰਹੇ ਹੋ ਕਿਸੇ ਮਨੋਕਾਮਨਾ ਨੂੰ ਲੈ ਕੇ ਜਾਂ ਕੋਈ ਕਾਰਜ ਤੁਹਾਡਾ ਪੂਰਨ ਨਹੀਂ ਹੋ ਰਿਹਾ, ਤੁਸੀਂ ਉਸ ਵਾਸਤੇ ਅਰਦਾਸ ਬੇਨਤੀ ਕਰ ਰਹੇ ਹੋ, ਤਾਂ ਤੁਸੀਂ ਅਰਦਾਸ ਕਦੇ ਵੀ ਖਾਲੀ ਹੱਥ ਨਾ ਕਰੋ। ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਸਕਦੇ ਹੋ, ਨੇਮ ਦੀ ਹਾਜ਼ਰੀ ਲਾ ਸਕਦੇ ਹੋ। ਜਿਸ ਤਰ੍ਹਾਂ ਮੈਂ ਤੀਜੀ ਜੁਗਤੀ ਵਿੱਚ ਕਿਹਾ, ਤੁਸੀਂ ਵੱਧ ਤੋਂ ਵੱਧ ਬਾਣੀ ਪੜ੍ਹ ਕੇ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ, ਪਰਮਾਤਮਾ ਨੂੰ ਭੇਟਾ ਕਰਕੇ ਅਰਦਾਸ ਬੇਨਤੀ ਕਰੋਗੇ ਤਾਂ ਤੁਹਾਡੀ ਅਰਦਾਸ ਪੂਰਨ ਹੋਵੇਗੀ। ਪੰਜਵੀਂ ਜੁਗਤੀ, ਅਰਦਾਸ ਕਰਨ ਵਿੱਚ ਅੱਤ ਦੀ ਨਿਮਰਤਾ ਹੋਣੀ ਚਾਹੀਦੀ ਆ। ਜਦੋਂ ਤੁਸੀਂ ਅਰਦਾਸ ਕਰ ਰਹੇ ਹੋ ਤਾਂ ਤੁਹਾਡੇ ਵਿੱਚ ਨਿਮਰਤਾ, ਤੁਹਾਡੇ ਬੋਲਾਂ ਵਿੱਚ ਨਿਮਰਤਾ ਹੋਣੀ ਬਹੁਤ ਜ਼ਰੂਰੀ ਆ, ਤੁਹਾਡੇ ਖਲੋਣ ਵਿੱਚ ਨਿਮਰਤਾ ਹੋਣੀ ਬਹੁਤ ਜ਼ਰੂਰੀ ਆ। ਇਸ ਕਿਤਾਬ ਵਿੱਚ ਭਾਈ ਗੁਰਇਕਬਾਲ ਸਿੰਘ ਜੀ ਨੇ ਦੱਸਿਆ ਹੈ ਕਿ ਜਦੋਂ ਤੁਸੀਂ ਅਰਦਾਸ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਨਿਮਾਣਾ, ਨਿਤਾਣਾ, ਨਿਆਸਰਾ, ਹਨਾ। ਅਗਰ ਤੁਸੀਂ ਅਜਿਹੇ ਢੰਗ ਨਾਲ ਨਿਮਰਤਾ ਵਿੱਚ ਖਲੋ ਕੇ ਆਪਣੇ ਮਨ ਨੂੰ ਪੂਰੇ ਨਿਮਰਤਾ ਵਿੱਚ ਰੱਖ ਕੇ ਅਰਦਾਸ ਕਰੋਗੇ ਤਾਂ ਤੁਹਾਡੀ ਅਰਦਾਸ ਜਲਦੀ ਪੂਰੀ ਹੋਵੇਗੀ। ਛੇਵੀਂ ਜੁਗਤੀ, ਅਰਦਾਸ ਕਰਨ ਵੇਲੇ ਤੁਹਾਡੀ ਮੰਗ ਵਿੱਚ ਕਿਸੇ ਦੂਜੇ ਦਾ ਬੁਰਾ ਨਾ ਹੋਵੇ। ਭਾਵ ਕਿ ਜੇਕਰ ਤੁਹਾਡੀ ਅਰਦਾਸ ਵਿੱਚ ਕਿਸੇ ਦੂਸਰੇ ਦਾ ਬੁਰਾ ਹੋ ਰਿਹਾ ਆ ਜਾਂ ਤੁਸੀਂ ਕਿਸੇ ਦੂਜੇ ਇਨਸਾਨ ਦਾ ਜਿਸ ਨਾਲ ਤੁਹਾਨੂੰ ਗੁੱਸਾ ਆ ਜਾਂ ਨਫ਼ਰਤ ਆ ਜਾਂ ਤਾਂ ਤੁਹਾਡੇ ਵਿੱਚ ਬਦਲਾ ਲੈਣ ਦੀ ਭਾਵਨਾ ਆ, ਤਾਂ ਤੁਸੀਂ ਅਰਦਾਸ ਬੇਨਤੀ ਕਰ ਰਹੇ ਹੋ ਤਾਂ ਅਜਿਹੀ ਅਰਦਾਸ ਕਦੇ ਵੀ ਪ੍ਰਵਾਨ ਨਹੀਂ ਹੁੰਦੀ।